ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib Ji ਦੇ ਅੰਗ ਪੰਜ ਸੌ ਬਾਰਾਂ ਤੋਂ ਲੈ ਕੇ ਪੰਜ ਸੌ ਤੇਰਾਂ ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਅਮਰਦਾਸ ਜੀ ਦੀ ਬਾਣੀ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਮਹੱਲਾ ਤੀਜਾ। ਅੰਤਰ ਕਪਟ ਮਨ ਮੁਖ ਅਗਿਆਨੀ, ਰਸਨਾ ਝੂਠ ਬੁਲਾਏ। ਕਪਟ ਕੀਤੈ ਹਰ ਪੁਰਖ ਨ ਭੀਜੈ, ਨਿਤ ਵੇਖੈ ਸੁਣੈ ਸੋ ਪਾਏ। ਦੂਜੇ ਪਾਏ ਜਾਏ ਜਗ ਪ੍ਰਬੋਧੈ, ਬਿਖ ਮਾਇਆ ਮੋਹ ਸੁਆਏ। ਇਤ ਕਮਾਣੈ ਸਦਾ ਦੁਖ ਪਾਵੈ, ਜੰਮੈ ਮਰੈ ਫਿਰ ਆਵੈ ਜਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜੇ ਜੀਵ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਨੇ, ਉਹ ਸਦਾ ਅਗਿਆਨਤਾ ਵਿੱਚ ਰਹਿੰਦੇ ਨੇ, ਆਪਣੀ ਰਸਨਾ ਰਾਹੀਂ ਝੂਠ ਬੋਲਦੇ ਨੇ, ਮਨ ਵਿੱਚ ਕਪਟ ਹੁੰਦਾ, ਅੰਦਰ ਹਿਰਦੇ 'ਚ ਹੋਰ ਨੇ, ਉੱਪਰੋਂ ਹੋਰ ਦਿਖਾਵਾ ਕਰਦੇ ਨੇ। ਕਹਿੰਦੇ ਇਸ ਤਰ੍ਹਾਂ ਕਪਟ ਕੀਤਿਆਂ ਪਰਮੇਸ਼ਰ ਸਭ ਜਾਣਦਾ, ਪਰਮੇਸ਼ਰ ਨੂੰ ਉਹਨਾਂ ਦੇ ਅੰਦਰਲੇ ਖਿਆਲ, ਅੰਦਰਲੇ ਵਿਚਾਰ ਕੋਈ ਭੁੱਲੇ ਨਹੀਂ ਹੈ। ਪਰਮੇਸ਼ਰ ਤਾਂ ਹਰ ਵਕਤ ਕਹਿੰਦੇ ਸਾਡਾ ਬੋਲਿਆ, ਸਾਡਾ ਖਿਆਲ ਕੀਤਾ ਸਭ ਪਰਮੇਸ਼ਰ ਨੂੰ ਪਤਾ ਚੱਲਦਾ ਕਿ ਸਾਡੇ ਅੰਦਰ ਕੀ ਚੱਲ ਰਿਹਾ ਹੈ। ਕਹਿੰਦੇ ਇਹ ਜਿਹੜੇ ਜੀਵ ਨੇ ਦੂਜਿਆਂ ਨੂੰ ਤਾਂ ਚੰਗੇ ਬਣਨ ਦਾ ਉਪਦੇਸ਼ ਕਰਦੇ ਨੇ, ਪਰ ਕਹਿੰਦੇ ਆਪ ਮਾਇਆ ਦੇ ਵਿੱਚ ਗਲਤਾਨ ਰਹਿੰਦੇ ਨੇ। ਫਿਰ ਜਦੋਂ ਇਸ ਤਰ੍ਹਾਂ ਦੀ ਕਰਨੀ ਕਰਦੇ ਨੇ, ਫਿਰ ਬੜਾ ਦੁੱਖ ਪਾਉਂਦੇ ਨੇ ਤੇ ਜੰਮਣ ਮਰਨ ਦਾ ਚੱਕਰ ਇਹਨਾਂ ਨੂੰ ਬਣਿਆ ਰਹਿੰਦਾ। ਸਹਸਾ ਮੂਲ ਨ ਚੁੱਕਈ, ਵਿੱਚ ਵਿਸਟਾ ਪਚੈ ਪਚਾਏ। ਜਿਸਨੋ ਕਿਰਪਾ ਕਰੇ ਮੇਰਾ ਸੁਆਮੀ, ਤਿਸ ਗੁਰ ਕੀ ਸਿੱਖ ਸੁਣਾਏ। ਹਰ ਨਾਮ ਧਿਆਵੈ ਹਰ ਨਾਮੋ ਗਾਵੈ, ਹਰ ਨਾਮੋ ਅੰਤ ਛਡਾਏ। ਕਹਿੰਦੇ ਇਹ ਜੀਵ ਹਮੇਸ਼ਾ ਵਿਕਾਰਾਂ ਵਿੱਚ ਗਲਤਾਨ ਰਹਿੰਦੇ ਨੇ, ਜੋ ਮਨਮੁਖ ਨੇ ਉਹਨਾਂ ਦਾ ਮਨ ਦਾ ਸਹਿਮ ਨਹੀਂ ਖਤਮ ਹੁੰਦਾ। ਪਰ ਕਹਿੰਦੇ ਜਿਸ ਜੀਵ ਤੇ ਪਰਮੇਸ਼ਰ ਜੀ ਆਪ ਦਿਆਲ ਹੁੰਦੇ ਨੇ, ਉਹਨਾਂ ਨੂੰ ਗੁਰੂ ਦਾ ਉਪਦੇਸ਼ ਸੁਣਾਉਂਦੇ ਨੇ। ਗੁਰੂ ਦਾ ਉਪਦੇਸ਼ ਸੁਣ ਕੇ ਉਹ ਜੀਵ ਫਿਰ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ, ਪਰਮੇਸ਼ਰ ਦਾ ਨਾਮ ਦਾ ਗਾਇਨ ਕਰਦੇ ਨੇ। ਫਿਰ ਇਹ ਨਾਮ ਹੀ ਅੰਤ ਵੇਲੇ ਉਹਨਾਂ ਦਾ ਸਹਾਈ ਬਣਦਾ, ਜੋ ਉਹਨਾਂ ਨੂੰ ਵਿਕਾਰਾਂ ਤੋਂ, ਮਾਇਆ ਤੋਂ ਖਲਾਸੀ ਦਵਾ ਦਿੰਦਾ ਹੈ। ਪੌੜੀ। ਜਿਨਾ ਹੁਕਮ ਮਨਾਇਨ ਤੇ ਪੂਰੇ ਸੰਸਾਰ, ਸਾਹਿਬ ਸੇਵਨ ਆਪਣਾ ਪੂਰੇ ਸ਼ਬਦ ਵਿਚਾਰ। ਹਰ ਕੀ ਸੇਵਾ ਚਾਕਰੀ ਸੱਚੈ ਸ਼ਬਦ ਪਿਆਰ।
ਹਰ ਕਾ ਮਹਿਲ ਤਿਨੀ ਪਾਇਆ, ਜਿਨ ਹਉਮੈ ਵਿੱਚੋਂ ਮਾਰ। ਨਾਨਕ ਗੁਰਮੁਖ ਮਿਲ ਰਹੇ, ਜਪ ਹਰ ਨਾਮਾ ਉਰ ਧਾਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਣਾ ਭਾਣਾ ਮਿੱਠਾ ਲਾਇਆ, ਆਪਣਾ ਹੁਕਮ ਮਨਾਇਆ, ਕਹਿੰਦੇ ਉਹ ਕਹਿੰਦੇ ਪੂਰੇ ਸਹੀ ਜੀਵਨ ਵਾਲੇ ਹੁੰਦੇ ਨੇ ਸੰਸਾਰ ਦੇ ਵਿੱਚ। ਉਹ ਕਹਿੰਦੇ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਨੇ, ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਨੇ, ਉਹ ਗੁਰੂ ਦੇ ਸ਼ਬਦ ਦੇ ਨਾਲ ਪਿਆਰ ਪਾਉਂਦੇ ਨੇ ਤੇ ਇਸ ਤਰ੍ਹਾਂ ਫਿਰ ਸੇਵਾ ਭਗਤੀ ਕਰਦੇ ਨੇ ਪਰਮੇਸ਼ਰ ਦੀ। ਕਹਿੰਦੇ ਪਰਮੇਸ਼ਰ ਦਾ ਦਰ ਘਰ ਉਹਨੂੰ ਹੀ ਮਿਲਦਾ ਜਿਹਨੇ ਆਪਣੇ ਵਿੱਚੋਂ ਹਉਮੈ ਨੂੰ ਖਤਮ ਕਰ ਲਿਆ। ਫਿਰ ਨਾਨਕ ਜੀ ਕਹਿੰਦੇ ਨੇ ਜੋ ਗੁਰੂ ਦੇ ਸਨਮੁਖ ਹੁੰਦੇ ਨੇ ਜੀਵ, ਉਹ ਪਰਮੇਸ਼ਰ ਦਾ ਨਾਮ ਜਪਦੇ ਨੇ, ਫਿਰ ਉਹ ਪਰਮੇਸ਼ਰ ਦੇ ਦਰ ਤੇ ਕਬੂਲ ਪੈਂਦੇ ਨੇ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਧਿਆਨ ਸਹਿਜ ਧੁਨ ਉਪਜੈ, ਸਚ ਨਾਮ ਚਿਤ ਲਾਇਆ। ਗੁਰਮੁਖ ਅਨਦਿਨ ਰਹੇ ਰੰਗ ਰਾਤਾ, ਹਰ ਕਾ ਨਾਮ ਮਨ ਪਾਇਆ। ਕਹਿੰਦੇ ਜੋ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਦੇ ਅੰਦਰ ਇੱਕ ਲੈ ਕਹਿੰਦੇ ਉਪਜ ਜਾਂਦੀ ਆ ਪਰਮੇਸ਼ਰ ਦੇ ਨਾਮ ਦੀ, ਅੰਦਰ ਉਹਨਾਂ ਦੇ ਇੱਕ ਧੁਨ ਉਪਜਦੀ ਆ ਜੋ ਪਰਮੇਸ਼ਰ ਦੇ ਨਾਲ ਉਹਨਾਂ ਦਾ ਚਿੱਤ ਲਾਈ ਰੱਖਦੀ ਹੈ। ਕਹਿੰਦੇ ਉਹ ਹਰ ਵਕਤ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ, ਜਿਨ੍ਹਾਂ ਨੂੰ ਪਰਮੇਸ਼ਰ ਦਾ ਨਾਮ ਪਿਆਰਾ ਲੱਗਦਾ। ਗੁਰਮੁਖ ਹਰ ਵੇਖੈ, ਗੁਰਮੁਖ ਹਰ ਬੋਲੇ, ਗੁਰਮੁਖ ਹਰ ਸਹਿਜ ਰੰਗ ਲਾਇਆ। ਨਾਨਕ ਗੁਰਮੁਖ ਗਿਆਨ ਪ੍ਰਾਪਤ ਹੋਵੈ, ਤਿਮਰ ਅਗਿਆਨ ਅੰਧੇਰ ਚੁਕਾਇਆ। ਜਿਸਨੋ ਕਰਮ ਹੋਵੈ ਧੁਰ ਪੂਰਾ, ਤਿਨ ਗੁਰਮੁਖ ਹਰ ਨਾਮ ਧਿਆਇਆ। ਫਿਰ ਜਿਹੜੇ ਜੀਵ ਕਹਿੰਦੇ ਗੁਰੂ ਦੇ ਸਨਮੁਖ ਰਹਿ ਕੇ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਨੂੰ ਹਰ ਥਾਂ ਪਰਮੇਸ਼ਰ ਹੀ ਵਿਆਪਕ ਦਿਸਦਾ ਹੈ। ਉਹਨਾਂ ਨੂੰ ਹਰ ਇੱਕ ਦੇ ਵਿੱਚ ਪਰਮੇਸ਼ਰ ਹੀ ਬੋਲਦਾ ਦਿਸਦਾ ਹੈ। ਉਹਨਾਂ ਨੂੰ ਫਿਰ ਪ੍ਰੇਮ ਦਾ ਰੰਗ ਬਹੁਤ ਚੜ੍ਹ ਜਾਂਦਾ ਹੈ ਪਰਮੇਸ਼ਰ ਦਾ, ਹਮੇਸ਼ਾ ਆਤਮਿਕ ਅਡੋਲਤਾ ਵਿੱਚ ਟਿਕੇ ਰਹਿੰਦੇ ਨੇ। ਉਹਨਾਂ ਨੂੰ ਗੁਰੂ ਦੇ ਸਨਮੁਖ ਰਿਹਾਂ ਜੀਵਨ ਦੀ ਅਸਲੀਅਤ ਪ੍ਰਾਪਤ ਹੋ ਜਾਂਦੀ ਆ ਤੇ ਉਹਨਾਂ ਦੇ ਅੰਦਰੋਂ ਅਗਿਆਨਤਾ ਖਤਮ ਹੋ ਜਾਂਦੀ ਆ, ਪਰਮੇਸ਼ਰ ਦਾ ਪ੍ਰਕਾਸ਼ ਉਹਨਾਂ ਨੂੰ ਹੋ ਜਾਂਦਾ। ਫਿਰ ਕਹਿੰਦੇ ਜਿਸ ਦੇ ਉੱਪਰ ਪਰਮੇਸ਼ਰ ਦੀ ਕਿਰਪਾ ਹੁੰਦੀ ਆ, ਉਹ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ।
ਮਹੱਲਾ ਤੀਜਾ। ਸਤਿਗੁਰ ਜਿਨਾ ਨਾ ਸੇਵਿਓ, ਸ਼ਬਦ ਨ ਲੱਗੋ ਪਿਆਰ। ਸਹਜੇ ਨਾਮ ਨਾ ਧਿਆਇਆ, ਕਿਤ ਆਇਆ ਸੰਸਾਰ। ਫਿਰ ਫਿਰ ਜੂਨੀ ਪਾਈਐ, ਵਿਸਟਾ ਸਦਾ ਖੁਆਰ। ਕੂੜੈ ਲਾਲਚ ਲੱਗਿਆ, ਨਾ ਉਰਵਾਰ ਨ ਪਾਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੂੰ ਕਹਿੰਦੇ ਗੁਰੂ ਦੇ ਸ਼ਬਦ ਨਾਲ ਪਿਆਰ ਨਹੀਂ ਹੋਇਆ, ਜਿਹਨੇ ਪਰਮੇਸ਼ਰ ਦੀ ਸੇਵਾ ਭਗਤੀ ਨਹੀਂ ਕੀਤੀ, ਜਿਹਨੇ ਪਰਮੇਸ਼ਰ ਦਾ ਨਾਮ ਨਹੀਂ ਧਿਆਇਆ, ਕਹਿੰਦੇ ਫਿਰ ਸੰਸਾਰ ਵਿੱਚ ਆਇਆ ਹੀ ਕਾਹਨੂੰ, ਜਦੋਂ ਜੀਵਨ ਵਿਅਰਥ ਹੀ ਗਵਾਉਣਾ ਸੀ। ਉਹ ਕਹਿੰਦੇ ਫਿਰ ਫਿਰ ਦੁਬਾਰਾ ਵਿਕਾਰਾਂ ਵਿੱਚ ਫਸਿਆ ਰਹਿੰਦਾ ਤੇ ਫਿਰ ਉਹਨੂੰ ਆਵਾਗਮਨ ਦਾ ਚੱਕਰ ਪਿਆ ਰਹਿੰਦਾ, ਮੁੜ ਮੁੜ ਜਨਮ ਮਰਨ ਹੁੰਦਾ ਉਹਦਾ। ਕਹਿੰਦੇ ਕਿਉਂਕਿ ਮਾਇਆ ਦੇ ਲਾਲਚ ਵਿੱਚ ਲੱਗਿਆ ਹੁੰਦਾ, ਫਿਰ ਉਹ ਕਹਿੰਦੇ ਇਸ ਸੰਸਾਰ ਦੇ ਸਾਗਰ ਦੇ ਭਵਜਲ ਨੂੰ ਤਰ ਨਹੀਂ ਸਕਦਾ। ਨਾਨਕ ਗੁਰਮੁਖ ਉਬਰੇ, ਜੇ ਆਪ ਮੇਲੇ ਕਰਤਾਰ। ਫਿਰ ਨਾਨਕ ਜੀ ਕਹਿੰਦੇ ਨੇ ਜਿਨ੍ਹਾਂ ਨੂੰ ਜੀਵ ਨੂੰ ਗੁਰੂ ਦੇ ਸਨਮੁਖ ਪਰਮੇਸ਼ਰ ਨੇ ਆਪ ਰੱਖਿਆ, ਉਹਨਾਂ ਨੂੰ ਪਰਮੇਸ਼ਰ ਨੇ ਆਪ ਆਪਣੇ ਨਾਲ ਮੇਲ ਲਿਆ। ਪੌੜੀ। ਭਗਤ ਸੱਚੈ ਦਰ ਸੋਹਦੇ, ਸੱਚੈ ਸ਼ਬਦ ਰਹਾਏ। ਹਰ ਕੀ ਪ੍ਰੀਤ ਤਿਨ ਊਪਜੀ, ਹਰ ਪ੍ਰੇਮ ਕਸਾਏ। ਹਰ ਰੰਗ ਰਹੇ ਸਦਾ ਰੰਗ ਰਾਤੇ, ਰਸਨਾ ਹਰ ਰਸ ਪਿਆਏ। ਸਫਲ ਜਨਮ ਜਿਨੀ ਗੁਰਮੁਖ ਜਾਤਾ, ਹਰ ਜੀਉ ਹਿਰਦੈ ਵਸਾਏ। ਬਾਝ ਗੁਰੂ ਫਿਰੇ ਬਿਲਾਦੀ, ਦੂਜੈ ਪਾਏ ਖੁਆਏ। ਫਿਰ ਪਾਤਸ਼ਾਹ ਕਹਿੰਦੇ ਨੇ ਜਿਹੜੇ ਗੁਰੂ ਦੇ ਸ਼ਬਦ ਦੇ ਵਿੱਚ ਪਿਆਰ ਪਾ ਲੈਂਦੇ ਨੇ, ਪਰਮੇਸ਼ਰ ਦੀ ਭਗਤੀ ਕਰਦੇ ਨੇ, ਪਰਮੇਸ਼ਰ ਦੇ ਦਰ ਤੇ ਬੜੀ ਸੋਭਾ ਪਾਉਂਦੇ ਨੇ, ਕਹਿੰਦੇ ਉਹਨਾਂ ਨੂੰ ਕਹਿੰਦੇ ਪਰਮੇਸ਼ਰ ਦੀ ਪ੍ਰੀਤ ਨੇ ਬੜੀ ਖਿੱਚ ਪਾਈ ਹੁੰਦੀ ਆ। ਉਹ ਸਦਾ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਹੋਏ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਉਹਨਾਂ ਦੀ ਰਸਨਾ ਨਾਮ ਰਸ ਵਿੱਚ ਰੰਗੀ ਰਹਿੰਦੀ ਆ। ਕਹਿੰਦੇ ਨੇ ਉਹਨਾਂ ਦਾ ਜਨਮ ਸਫਲ ਆ ਜਿਨ੍ਹਾਂ ਨੇ ਗੁਰੂ ਦੇ ਸਨਮੁਖ ਰਹਿ ਕੇ ਪਰਮੇਸ਼ਰ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ ਹੁੰਦਾ। ਜਿਨ੍ਹਾਂ ਨੇ ਗੁਰੂ ਦੀ ਸ਼ਰਨ ਨਹੀਂ ਲਈ, ਉਹ ਫਿਰ ਕਹਿੰਦੇ ਮਾਇਆ ਦੇ ਵਿਕਾਰਾਂ ਦੇ ਇਹਨਾਂ ਦੇ ਹੱਥ ਚੜ੍ਹ ਜਾਂਦੇ ਨੇ, ਬਸ ਫਿਰ ਸਾਰਾ ਜੀਵਨ ਉਹਨਾਂ ਦਾ ਵਿਅਰਥ ਜਾਂਦਾ। ਸ਼ਲੋਕ ਮਹੱਲਾ ਤੀਜਾ। ਕਲ ਯੁਗ ਮਹਿ ਨਾਮ ਨਿਧਾਨ, ਭਗਤੀ ਖੱਟਿਆ ਹਰ ਉੱਤਮ ਪਦ ਪਾਇਆ। ਸਤਿਗੁਰ ਸੇਵ ਹਰ ਨਾਮ ਮਨ ਵਸਾਇਆ, ਅਨਦਿਨ ਨਾਮ ਧਿਆਇਆ।
ਕਹਿੰਦੇ ਇਸ ਸੰਸਾਰ ਵਿੱਚ ਜਿਨ੍ਹਾਂ ਜੀਵਾਂ ਨੇ ਪਰਮੇਸ਼ਰ ਦਾ ਨਾਮ ਜਪਿਆ, ਪਰਮੇਸ਼ਰ ਦੀ ਭਗਤੀ ਕੀਤੀ ਆ, ਉਹਨਾਂ ਨੇ ਉੱਚੀ ਆਤਮਿਕ ਅਵਸਥਾ ਪਾ ਲਈ ਆ। ਉਹਨਾਂ ਨੇ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕੀਤੀ ਆ, ਪਰਮੇਸ਼ਰ ਦਾ ਨਾਮ ਹਰ ਵਕਤ ਧਿਆਇਆ, ਪਰਮੇਸ਼ਰ ਨੂੰ ਚੇਤੇ ਵਿੱਚ ਵਸਾਇਆ। ਵਿੱਚੇ ਗ੍ਰਹਿ ਗੁਰ ਬਚਨ ਉਦਾਸੀ, ਹਉਮੈ ਮੋਹ ਜਲਾਇਆ। ਆਪ ਤਰਿਆ ਕੁਲ ਜਗਤ ਤਰਾਇਆ, ਧੰਨ ਜਣੇਂਦੀ ਮਾਇਆ। ਇਹ ਜੀਵ ਕਹਿੰਦੇ ਗੁਰੂ ਦੇ ਬਚਨਾਂ ਤੇ ਚੱਲ ਕੇ ਗ੍ਰਹਿਸਤ ਵਿੱਚ ਰਹਿੰਦਿਆਂ ਹੋਇਆਂ ਪਰਮੇਸ਼ਰ ਦੀ ਭਗਤੀ ਕਰਕੇ ਆਪਣੇ ਅੰਦਰੋਂ ਹਉਮੈ ਮਾਇਆ ਦਾ ਮੋਹ ਖਤਮ ਕਰ ਲੈਂਦੇ ਨੇ। ਗ੍ਰਹਿਸਤ ਵਿੱਚ ਰਹਿੰਦਿਆਂ ਹੋਇਆਂ ਹੀ ਇਹਨਾਂ ਕੋਲ ਉਪਰਾਮਤਾ ਹੁੰਦੀ ਆ। ਇਹ ਆਪ ਤਾਂ ਤਰਦੇ ਨੇ ਸਾਗਰ ਤੋਂ ਤੇ ਕਹਿੰਦੇ ਆਪਣੇ ਨਾਲ ਦਿਆਂ ਨੂੰ ਵੀ ਤਾਰ ਲੈਂਦੇ ਨੇ, ਜਿਹੜੇ ਇਹਨਾਂ ਦੇ ਉਪਦੇਸ਼ ਤੇ ਚੱਲਦੇ ਨੇ। ਕਹਿੰਦੇ ਇਸ ਤਰ੍ਹਾਂ ਦੇ ਜੀਵ ਇਸਤਰੀ, ਇਸ ਤਰ੍ਹਾਂ ਦੇ ਗੁਰਸਿੱਖ, ਇਹਨਾਂ ਨੂੰ ਜਨਮ ਦੇਣ ਵਾਲੀ ਮਾਤਾ ਧੰਨ ਹੈ ਕਹਿੰਦੇ, ਜਿਨ੍ਹਾਂ ਨੇ ਆਪ ਇਹ ਸੰਸਾਰ ਸਾਗਰ ਤਰਿਆ ਤੇ ਦੂਜਿਆਂ ਨੂੰ ਵੀ ਤਰਨ ਦੀ ਪ੍ਰੇਰਨਾ ਦਿੰਦੇ ਨੇ। ਐਸਾ ਸਤਿਗੁਰ ਸੋਈ ਪਾਏ, ਜਿਸ ਧੁਰ ਮਸਤਕ ਹਰ ਲਿਖ ਪਾਇਆ। ਜਨ ਨਾਨਕ ਬਲਿਹਾਰੀ ਗੁਰ ਆਪਣੇ, ਵਿਟੋਂ ਜਿਨ ਭ੍ਰਮ ਭੁੱਲਾ ਮਾਰਗ ਪਾਇਆ। ਕਹਿੰਦੇ ਇਹ ਜਿਹੜੇ ਜੀਵ ਗੁਰੂ ਦੀ ਸਿੱਖਿਆ ਤੇ ਚੱਲ ਕੇ ਸੰਸਾਰ ਸਾਗਰ ਨੂੰ ਤਰ ਲੈਂਦੇ ਨੇ, ਕਹਿੰਦੇ ਇਹ ਉਹੀ ਪਾਉਂਦੇ ਨੇ ਇਸ ਤਰ੍ਹਾਂ ਦਾ ਸਤਿਗੁਰ ਦਾ ਮਿਲਾਪ, ਜਿਨ੍ਹਾਂ ਦੇ ਧੁਰੋਂ ਪੂਰਬਲੇ ਕਰਮਾਂ ਦੇ ਅਨੁਸਾਰ ਮੱਥੇ ਦੇ ਲੇਖ ਲਿਖੇ ਨੇ ਕਿ ਇਹਨਾਂ ਦਾ ਮਿਲਾਪ ਸਤਿਗੁਰ ਦੇ ਨਾਲ ਹੋਣਾ ਹੈ, ਫਿਰ ਸਤਿਗੁਰ ਰਾਹੀਂ ਪਰਮੇਸ਼ਰ ਨਾਲ ਮਿਲਾਪ ਹੋਣਾ ਹੈ। ਨਾਨਕ ਜੀ ਕਹਿੰਦੇ ਮੈਂ ਆਪਣੇ ਸਤਿਗੁਰ ਤੋਂ ਬਲਿਹਾਰੇ ਜਾਵਾਂ, ਜਿਹਨੇ ਭੁੱਲੇ ਹੋਏ ਨੂੰ ਪਰਮੇਸ਼ਰ ਦੇ ਮਾਰਗ ਤੇ ਪਾ ਦਿੱਤਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਮਹੱਲਾ ਤੀਜਾ। ਤ੍ਰੈ ਗੁਣ ਮਾਇਆ ਵੇਖ ਭੁੱਲੈ, ਜਿਉ ਦੇਖ ਦੀਪਕ ਪਤੰਗ ਪਚਾਇਆ। ਪੰਡਤ ਭੁੱਲ ਭੁੱਲ ਮਾਇਆ ਵੇਖੈ, ਦਿਖਾ ਕਿੰਨੈ ਕਿਹ ਆਣ ਚੜਾਇਆ। ਕਹਿੰਦੇ ਜੀਵ ਜਿਹੜੇ ਸੰਸਾਰ ਦੇ ਨੇ, ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚ ਗਲਤਾਨ ਨੇ, ਉਹਦੇ ਵਿੱਚ ਆਪਣਾ ਜੀਵਨ ਵਿਅਰਥ ਗਵਾ ਦਿੰਦੇ ਨੇ। ਜਿਵੇਂ ਇੱਕ ਦੀਪਕ ਆ, ਪਤੰਗੇ ਦੀ ਲਾਟ ਉੱਤੇ ਸੜ ਕੇ ਆਪਣੀ ਜਾਨ ਦੇ ਦਿੰਦਾ। ਉਹਨੂੰ ਪਤੰਗੇ ਦੇ ਜਿਹੜਾ ਹੁੰਦਾ ਨਾ ਪਤੰਗਾ, ਉਹਨੂੰ ਦੀਵੇ ਦੀ ਲਾਟ ਨਾਲ ਪ੍ਰੇਮ ਹੁੰਦਾ, ਜਿਵੇਂ ਜੀਵਾਂ ਨੂੰ ਮਾਇਆ ਨਾਲ ਪ੍ਰੇਮ ਆ। ਫਿਰ ਜਿਹੜਾ ਪੰਡਤ ਆ ਕਹਿੰਦੇ ਉਸ ਤਰ੍ਹਾਂ ਤੇ ਉਹ ਵੇਦ ਪਾਠ ਪੜ੍ਹ ਰਿਹਾ, ਪਰ ਉਹਦੀ ਨਿਗਾਹ ਹੈਗੀ ਆ ਕਿ ਮੈਨੂੰ ਚੜ੍ਹਾਵਾ ਕਿੰਨਾ ਚੜ੍ਹਿਆ, ਫਿਰ ਮਾਇਆ ਵਿੱਚ ਹੀ ਹੋਇਆ ਨਾ ਉਹਦਾ ਧਿਆਨ। ਦੂਜੈ ਭਾਏ ਪੜੈ ਨਿਤ ਵਿਖਿਆ, ਨਾਵੋਂ ਦੇ ਖੁਆਇਆ। ਜੋਗੀ ਜੰਗਮ ਸੰਨਿਆਸੀ ਭੁੱਲੈ, ਓਨਾ ਅਹੰਕਾਰ ਬਹੁ ਗਰਵ ਵਧਾਇਆ।
ਕਹਿੰਦੇ ਪੰਡਤ ਵੀ ਮਾਇਆ ਦੀ ਖਾਤਰ ਹੀ ਵੇਦ ਪਾਠ ਪੜ੍ਹ ਰਿਹਾ ਹੈ, ਤੇ ਉਸ ਤਰ੍ਹਾਂ ਕਹਿੰਦੇ ਪਰਮੇਸ਼ਰ ਨੇ ਇਹਨੂੰ ਨਾਮ ਵੱਲੋਂ ਖੁਆਰ ਕੀਤਾ ਹੈ, ਇਹਨੂੰ ਨਾਮ ਦੀ ਦਾਤ ਨਹੀਂ ਮਿਲੀ ਹੈ। ਇਸ ਤਰ੍ਹਾਂ ਹੀ ਕਹਿੰਦੇ ਜਿਹੜੇ ਜੋਗੀ ਸੰਨਿਆਸੀ ਲੋਕ ਨੇ, ਉਸ ਤਰ੍ਹਾਂ ਤੇ ਉਹ ਘਰ-ਬਾਰ ਛੱਡਦੇ ਨੇ, ਅਸੀਂ ਵੀ ਜੋਗ ਕਮਾਉਣਾ, ਪਰ ਉਹਨਾਂ ਦੇ ਅੰਦਰ ਹੰਕਾਰ ਆ ਜਾਂਦਾ ਵੀ ਅਸੀਂ ਤਿਆਗ ਦਿੱਤਾ, ਜਦੋਂ ਕਿ ਅਸਲ 'ਚ ਤਿਆਗ ਉਹਨਾਂ ਕੋਲ ਹੋਇਆ ਨਹੀਂ ਹੁੰਦਾ। ਸਾਧਨ ਭੋਜਨ ਨਾ ਲਹੀ ਸਤ ਭਿਖਿਆ, ਮਨ ਹਠ ਜਨਮ ਗਵਾਇਆ। ਏਤੜਿਆਂ ਵਿੱਚੋਂ ਸੋ ਜਨ ਸਮਦਾ, ਜਿਨ ਗੁਰਮੁਖ ਨਾਮ ਧਿਆਇਆ। ਜਨ ਨਾਨਕ ਕਿਸਨੋ ਆਖ ਸੁਣਾਈਐ, ਜਾ ਕਰਦੇ ਸਭ ਕਰਾਇਆ। ਫਿਰ ਕਹਿੰਦੇ ਜਿਹੜੇ ਜੋਗੀ ਸੰਨਿਆਸੀ ਲੋਕ ਨੇ, ਜਿਨ੍ਹਾਂ ਨੇ ਘਰ-ਬਾਰ ਛੱਡ ਦਿੱਤਾ ਹੁੰਦਾ, ਫਿਰ ਜਦੋਂ ਭੋਜਨ ਇਕੱਠਾ ਕਰਦੇ ਨੇ, ਫਿਰ ਤਾਂ ਗ੍ਰਹਿਸਤੀਆਂ ਦੇ ਘਰ ਹੀ ਆਉਂਦੇ ਨੇ ਲੈਣ। ਫਿਰ ਕਹਿੰਦੇ ਜੋ ਇਹਨਾਂ ਨੂੰ ਮਿਲਦਾ ਉਹਦੇ 'ਤੇ ਇਹ ਸੰਤੁਸ਼ਟ ਨਹੀਂ ਹੁੰਦੇ, ਉਹਨਾਂ ਤੋਂ ਹੋਰ ਮੰਗਦੇ ਨੇ। ਫਿਰ ਕਹਿੰਦੇ ਇਸ ਤਰ੍ਹਾਂ ਮਨ ਦਾ ਹੱਠ ਕਰਕੇ ਤਿਆਗ ਕਰਦੇ ਨੇ, ਤਿਆਗ ਵੀ ਪੱਕਾ ਨਹੀਂ ਹੁੰਦਾ, ਫਿਰ ਮੰਗ ਕੇ ਖਾਂਦੇ ਨੇ, ਜੋ ਮਿਲਦਾ ਉਹਦੇ ਤੋਂ ਸੰਤੁਸ਼ਟ ਨਹੀਂ ਹੁੰਦੇ। ਇਸ ਤਰ੍ਹਾਂ ਕਹਿੰਦੇ ਇਹ ਹੱਠ ਦੇ ਵਿੱਚ ਆਪਣਾ ਜਨਮ ਵਿਅਰਥ ਗਵਾ ਲੈਂਦੇ ਨੇ। ਕਹਿੰਦੇ ਇਹਨਾਂ ਸਾਰਿਆਂ ਵਿੱਚੋਂ, ਜੋਗੀਆਂ ਵਿੱਚੋਂ, ਬ੍ਰਾਹਮਣ ਦੇ ਵਿੱਚੋਂ, ਸੰਨਿਆਸੀਆਂ ਦੇ ਵਿੱਚੋਂ, ਸਾਰਿਆਂ ਦੇ ਵਿੱਚੋਂ ਕਹਿੰਦੇ ਏਤੜਿਆਂ ਵਿੱਚੋਂ ਸੋ ਜਨ ਸਮਦਾ, ਉਹਨੇ ਕਹਿੰਦੇ ਆਪਣੇ ਮਨ ਨੂੰ ਮਾਰਿਆ ਜਿਸ ਨੇ ਗੁਰੂ ਦੇ ਸਨਮੁਖ ਰਹਿ ਕੇ ਪਰਮੇਸ਼ਰ ਦਾ ਨਾਮ ਧਿਆਇਆ। ਫਿਰ ਨਾਨਕ ਜੀ ਕਹਿੰਦੇ ਨੇ ਵੀ ਕਿਸੇ ਨੂੰ ਵੀ ਕੀ ਆਖ ਸਕਦੇ ਆ, ਸਾਰੇ ਜੀਵ ਉਹੀ ਕਰਦੇ ਨੇ ਜੋ ਪਰਮੇਸ਼ਰ ਇਹਨਾਂ ਤੋਂ ਕਰਵਾ ਰਹੇ ਨੇ। ਇਹਨਾਂ ਦੇ ਪੂਰਬਲੇ ਕਰਮਾਂ ਦੇ ਸੰਸਕਾਰ ਇੱਦਾਂ ਦੇ ਬਣੇ ਨੇ ਕਿ ਇਹਨਾਂ ਦੇ ਹੁਣ ਵਾਲੇ ਕਰਮ ਵੀ ਇਸ ਤਰ੍ਹਾਂ ਦੇ ਬਣ ਰਹੇ ਨੇ। ਪੌੜੀ। ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਅਹੰਕਾਰਾ। ਇਹ ਜਮ ਕੀ ਸਿਰਕਾਰ ਹੈ, ਇਹਨਾਂ ਉੱਪਰ ਜਮ ਕਾ ਡੰਡ ਕਰਾਰਾ। ਮਨਮੁਖ ਜਮ ਮਗ ਪਾਈਅਨ, ਜਿਨ ਦੂਜਾ ਪਾਉ ਪਿਆਰਾ। ਜਮਪੁਰ ਬੱਧੇ ਮਾਰੀਅਨ, ਕੋ ਸੁਣੈ ਨਾ ਪੁਕਾਰਾ। ਜਿਸਨੋ ਕਿਰਪਾ ਕਰੇ ਤਿਸ ਗੁਰ ਮਿਲੈ, ਗੁਰਮੁਖ ਨਿਸਤਾਰਾ। ਫਿਰ ਪਾਤਸ਼ਾਹ ਕਹਿੰਦੇ ਨੇ ਜਿਹੜਾ ਇਹ ਕਾਮ, ਕ੍ਰੋਧ, ਹੰਕਾਰ, ਮਾਇਆ ਦਾ ਮੋਹ ਇੱਕ ਪ੍ਰੇਤ ਵਾਂਗ ਆ। ਕਹਿੰਦੇ ਇਹ ਸਾਰੇ ਕਹਿੰਦੇ ਜਮ ਦੇ ਅਧੀਨ ਨੇ।
ਇਹ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਸਾਰੇ ਜਿਹੜੇ ਵਿਕਾਰ ਨੇ, ਇਹ ਜਮ ਦੇ ਅਧੀਨ ਨੇ ਕਹਿੰਦੇ। ਇਹ ਜਮ ਦੀ ਰਾਇਆ ਹੈ ਕਹਿੰਦੇ। ਇਹਨਾਂ ਦੇ ਉੱਪਰ ਫਿਰ ਜਮ ਦਾ ਪਹਿਰਾ ਰਹਿੰਦਾ ਹੈ। ਜਿਹੜੇ ਮਨਮੁਖ ਨੇ ਕਹਿੰਦੇ, ਜਿਨ੍ਹਾਂ ਨੂੰ ਪ ਪਰਮੇਸ਼ਰ ਨੂੰ ਨਹੀਂ ਪਿਆਰ ਕਰਦੇ, ਮਾਇਆ ਦੇ ਸਾਰੀਆਂ ਚੀਜ਼ਾਂ ਨੂੰ ਪਿਆਰ ਕਰਦੇ ਨੇ, ਉਹ ਫਿਰ ਜਮਪੁਰੀ ਜਾਂਦੇ ਨੇ ਤੇ ਉਹਨਾਂ ਦਾ ਵਾਹ ਫਿਰ ਜਮ ਦੇ ਨਾਲ ਪੈਂਦਾ ਹੈ ਕਹਿੰਦੇ। ਫਿਰ ਜਦੋਂ ਉੱਥੇ ਕਹਿੰਦੇ ਸਜ਼ਾਵਾਂ ਮਿਲਦੀਆਂ ਨੇ, ਫਿਰ ਉੱਥੇ ਇਹਨਾਂ ਦੀ ਸੁਣਨ ਵਾਲਾ ਕੋਈ ਨਹੀਂ ਹੁੰਦਾ। ਪਰ ਫਿਰ ਵੀ ਕਹਿੰਦੇ ਪਰਮੇਸ਼ਰ ਨੇ ਬੜਾ ਦਿਆਲੂ ਆ, ਉਹਨੇ ਫਿਰ ਵੀ ਇਹ ਰੱਖਿਆ ਹੋਇਆ ਕਿ ਇਹਨਾਂ ਨੂੰ ਵੀ ਜੇ ਗੁਰੂ ਮਿਲ ਜਾਵੇ, ਇਹ ਗੁਰੂ ਦੇ ਸਨਮੁਖ ਹੋ ਜਾਣ, ਇਹ ਜੀਵ ਵੀ ਜੋ ਵਿਕਾਰਾਂ ਵਿੱਚ ਪਏ ਹੋਏ ਨੇ, ਤਾਂ ਇਹਨਾਂ ਦਾ ਵੀ ਇਹਨਾਂ ਵਿਕਾਰਾਂ ਤੋਂ, ਮਾਇਆ ਤੋਂ ਛੁਟਕਾਰਾ ਹੋ ਜਾਂਦਾ, ਸੰਸਾਰ ਸਾਗਰ ਤੋਂ ਪਾਰ ਉਤਾਰਾ ਹੋ ਜਾਂਦਾ, ਜੇ ਇਹ ਵੀ ਗੁਰੂ ਦੇ ਸਨਮੁਖ ਹੋਣ ਤੇ ਪਰਮੇਸ਼ਰ ਦਾ ਨਾਂ ਧਿਆਉਣ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸ਼ਲੋਕ ਮਹੱਲਾ ਤੀਜਾ। ਹਉਮੈ ਮਮਤਾ ਮੋਹਣੀ ਮਨਮੁਖਾਂ ਨੂੰ ਗਈ ਖਾਏ, ਜੋ ਮੋਹਿ ਦੂਜੇ ਚਿਤ ਲਾਇ ਦੇ ਤਿੰਨਾ ਵਿਆਪ ਰਹੀ ਲਪਟਾਏ। ਗੁਰ ਕੈ ਸ਼ਬਦ ਪਰਜਾਲੀਐ ਤਾਂ ਇਹ ਵਿੱਚੋਂ ਜਾਏ। ਤਨ ਮਨ ਹੋਵੈ ਉਜਲਾ ਨਾਮ ਵਸੈ ਮਨ ਆਏ। ਨਾਨਕ ਮਾਇਆ ਕਾ ਮਾਰਨ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਨਾਨਕ ਮਾਇਆ ਕਾ ਮਾਰਨ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜਿਹੜਾ ਇਹ ਹਉਮੈ ਆ, ਮਾਇਆ ਦੀ ਮਮਤਾ, ਕਹਿੰਦੇ ਇਹ ਬੜੀ ਮਨ ਨੂੰ ਮੋਹਣ ਵਾਲੀ ਆ ਤੇ ਮਨਮੁਖਾਂ ਦਾ ਜੀਵਨ ਇਹ ਸਾਰਾ ਵਿਅਰਥ ਕਰ ਦਿੰਦੀ ਹੈ। ਜਿਹੜੇ ਕਹਿੰਦੇ ਪਰਮੇਸ਼ਰ ਨੂੰ ਛੱਡ ਕੇ ਮਾਇਆ ਦੇ ਪਿਆਰ ਵਿੱਚ ਨੇ, ਉਹਨਾਂ ਨੂੰ ਮਾਇਆ ਬੜੀ ਪਿਆਰੀ ਲੱਗਦੀ ਆ, ਉਹ ਸਾਰਾ ਜੀਵਨ ਮਾਇਆ ਦੇ ਵਿੱਚ ਗਲਤਾਨ ਰਹਿੰਦੇ ਨੇ। ਕਹਿੰਦੇ ਜੇ ਗੁਰੂ ਦੇ ਸ਼ਬਦ ਦੇ ਰਾਹੀਂ ਮਨ ਵਸ ਵਿੱਚ ਆ ਜਾਏ ਤਾਂ ਇਹ ਹੰਕਾਰ, ਮਾਇਆ ਦਾ ਪਿਆਰ ਜੀਵ ਦੇ ਅੰਦਰੋਂ ਖਤਮ ਹੋ ਜਾਂਦਾ ਤੇ ਜੀਵ ਦਾ ਮਨ ਵੀ ਤੇ ਹਿਰਦਾ ਵੀ ਨਿਰਮਲ ਹੋ ਜਾਂਦਾ ਤੇ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਵਸ ਜਾਂਦਾ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜੀ ਇਹ ਮਾਇਆ, ਮਾਇਆ ਨੂੰ ਸਿਰਫ ਮਾਰਿਆ ਤੇ ਮਾਰਿਆ ਜਾਂਦਾ ਪਰਮੇਸ਼ਰ ਦੇ ਨਾਮ ਰਾਹੀਂ, ਤੇ ਨਾਮ ਮਿਲਦਾ ਕਿੱਥੋਂ ਆ? ਗੁਰਮੁਖ ਪਾਇਆ ਜਾਏ, ਇਹ ਗੁਰੂ ਦੀ ਸ਼ਰਨ ਵਿੱਚ ਗਿਆ ਮਿਲਦਾ।
ਜਿਹੜੇ ਸਾਰੇ ਸਾਡੇ ਰੋਗ ਨੇ, ਉਹਨਾਂ ਦਾ ਇਲਾਜ ਹੈ ਪਰਮੇਸ਼ਰ ਦਾ ਨਾਮ। ਨਾਮ ਦੀ ਦਾਤ ਮਿਲਦੀ ਹੈ ਗੁਰੂ ਦੇ ਦਰ ਤੋਂ, ਗੁਰੂ ਦੀ ਸ਼ਰਨ ਆਇਆਂ ਤੋਂ। ਹੁਣ ਸਾਡੇ ਗੁਰੂ ਨੇ Guru Granth Sahib Ji, ਉਹਨਾਂ ਦੀ ਸ਼ਰਨ ਆਈਏ ਤੇ ਉੱਥੋਂ ਨਾਮ ਦੀ ਦਾਤ ਪਾਈਏ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।